ਇਹ ਤਸਵੀਰਾਂ ਜਲੰਧਰ ਸ਼ਹਿਰ ਦੇ ਗੜਾ ਇਲਾਕੇ ਦੀਆਂ ਨੇ ਜਿੱਥੇ ਇੱਕ ਜਵਾਨ ਕੁੜੀ ਬੀਤੀ ਰਾਤ ਇੱਕ ਆਟੋ ਦੇ ਵਿੱਚ ਬੈਠ ਕੇ ਕਿਤੇ ਜਾ ਰਹੀ ਸੀ ਪਰ ਇਸ ਦੌਰਾਨ ਹੀ ਕੁੜੀ ਨੂੰ ਨਸ਼ੇ ਦਾ ਸਰੂੜ ਚੜ ਗਿਆ ਅਤੇ ਫਿਰ ਉਸਨੇ ਆਟੋ ਵਾਲੇ ਨੂੰ ਇੱਕ ਮੁਹੱਲੇ ਦੇ ਵਿੱਚ ਜਾਣ ਲਈ ਕਿਹਾ ਤਾਂ ਇਸ ਦੌਰਾਨ ਚੱਲਦੇ-ਚੱਲਦੇ ਆਟੋ ਦੇ ਵਿੱਚ ਅਚਾਨਕ ਕੁੜੀ ਡਾਵਾ ਡੋਲ ਹੋ ਜਾਂਦੀ ਹੈ ਆਟੋ ਦੇ ਫਰਸ਼ ਤੇ ਗਿਰ ਜਾਂਦੀ ਹੈ ਜਿਸ ਕਾਰਨ ਪੂਰੇ ਮੁਹੱਲੇ ਦੇ ਵਿੱਚ ਹਗਾਮਾ ਵੀ ਹੋ ਜਾਂਦਾ ਤੇ ਮੌਕੇ ਤੇ ਪੁਲਿਸ ਨੂੰ ਬੁਲਾਉਣਾ ਪਿਆ ਅੱਗੇ ਫਿਰ ਜੋ ਸੀਨ ਬਣਿਆ ਉਹ ਦੇਖ ਸਾਰੇ ਹੱਕੇ ਬੱਕੇ ਰਹਿ ਗਏ ਤੁਹਾਡੀ ਗੱਲ ਤੋਂ ਫਿਰ ਤੁਹਾਡੇ ਨਾਲ ਕਿਉਂ ਲੱਗੀ ਤੁਸੀਂ ਜਰਦਾ ਨਹੀਂ ਹੁੰਦਾ ਜੇ ਜੇ ਗੱਲ ਕਰਾਂਗੇ ਲੇਡੀ ਨਾਲ ਗੱਲ ਹੀ ਕਰੇਗੀ ਲੇਟ ਨਾਲ ਲੇਡੀ ਦੀ ਗੱਲ ਕਰੇਗੀ ਕੋਈ ਗੱਲ ਲੇਡੀ ਨਾਲ ਆਉ ਲੈਡੀਸ ਕਿੱਥੇ ਜੇ ਕੱਲਿਆ ਰਿਹਾ ਤੁਹਾਡਾ ਬੰਦਾ ਪਿਆ ਤੁਹਾਡਾ ਲੇਡੀਸ ਤਾਂ ਵੀ ਨਹੀਂ ਤੁਹਾਡਾ ਲੈਣੀਆਂ ਇੰਜ ਲੇਡੀ ਬਿਲਵਾ ਲੋ ਅਜੇ ਤਾਂ ਤੁਹਾਡੀ ਇਕ ਲੇਡੀਸ ਨਹੀਂ ਆਈ ਕਿ ਉਹ ਕਵਰ ਕਰ ਸਕਿਆ ਆ ਗਈ ਪਾਜੀ ਮੇਰੀ ਗੱਲ ਸੁਣੋ ਤੁਹਾਡਾ ਬੰਦਾ ਨਾਲ ਜਾਏਗਾ ਤਾਂ ਸਾਡੀ ਪਰਚਾਈ ਨਾ ਥਾੜੇ ਉੱਥੇ ਐਮਬੂਲੈਂਸ ਲੈ ਕੇ ਜਾਣੀ ਤਾਂ ਪੱਕੀ ਨਹੀਂ ਕੀ ਠੀਕ ਹੈ ਹੁਣ ਤੁਸੀਂ ਆ ਦੇਖੋ ਹੁਣ ਤੁਸੀਂ ਜੇ ਤੁਸੀਂ ਆਪਣੇ ਐਮਬੂਲੈਂਸ ਦਾ ਬੰਦਾ ਆਪਣਾ ਤੇਜੋਗੇ ਸਾਡੇ ਘਰ ਦੇ ਜੀ ਜਾਣਗੇ ਨਹੀਂ ਤੇ ਸਿਵੇ ਜਾਨਾ ਉਹ ਤੁਹਾਡੀ ਜ਼ਿੰਮੇਵਾਰੀ ਹੈ ਇਹ ਤੁਸੀਂ ਰਿਟਨ ਚ ਸਾਨੂੰ ਲਿਖ ਕੇ ਦਿਓ ਇਹਨੂੰ ਕੁਝ ਹੁੰਦਾ ਤਾਂ ਤੁਸੀਂ ਤੁਸੀਂ ਮੇਰੇ ਭਰਾ ਦੇ ਤੇ ਫੋਟੋ ਖੈਚ ਲੈ ਜੇ ਇਹਨੂੰ ਕੁਝ ਹੁੰਦਾ ਤੇ ਜ਼ਿੰਮੇਵਾਰ ਆ ਤੁਸੀਂ ਕਿਉਂ ਕੀਤੇ ਜਿਹੜਾ ਬ ਉਹ ਕੋਈ ਦੀ ਕੋਈ ਰਿਸਪੋਨਸੀਬਿਲਟੀ ਨਹੀਂ ਜਿਹੜਾ ਛਰਾਪੀਆਂ ਦੇ ਭਾਈ ਰੱਖੋ ਮੇਰੇ ਮੇਰੀ ਗੱਲ ਨੂੰ ਕੱਟੋ ਤੇ ਦੇਖ ਰਹੇ 227 ਦੇਖ ਰਹੇ ਲਗਾਤਾਰ ਸ੍ਰੀ ਅਸਾਂ ਜੀ ਕਿੱਥੇ ਜਾ ਰਹੀਆਂ ਨੇ ਜੀ ਜੀ ਬਿਠਾਇਆ ਉਸ ਟੈਂਡਰ ਤੋਂ ਬਾਅਦ ਤਾਂ ਬਹੁਤ ਸਾਰੇ ਤੁਹਾਡੀ ਮਮਕੀ ਨਾਮ ਮੈਂ ਤੁਹਾਡਾ ਪੂਜਾ ਪੂਜਾ ਜੀ ਹਸਬੰਡ ਜਦੋਂ ਤੁਹਾਡੇ ਘਰੇ ਆਏ ਨੇ ਕੀ ਗੱਲ ਹੋਈ ਸੀਗੀ ਪੂਰਾ ਵਾਕਿਆ ਦੱਸੋ ਮੈਂ ਇੱਥੇ ਬਾਹਰ ਹੀ ਸੀ ਤੇ ਆਇਆ ਨਾਲ ਇੱਕ ਜੈਂਟਸ ਵੀ ਹੀ ਬੈਠਾ ਦਾ ਜੀ ਨਾ ਨੇ ਕਿਹਾ ਕਿ ਇੱਧਰ ਤਾਂ ਲੇਡੀਜ਼ ਬੈਠੀ ਹੈ ਤੇ ਇਹ ਮੇਰੋਂ ਵਾਪਸੀ ਬੱਸ ਸਟੈਂਡ ਤੋਂ ਫੇਰ ਵਾਪਸੀ ਲੈ ਕੇ ਆਈਏ ਤੇ ਇਹ ਉਤਰਦੀ ਗਈ ਤੇ ਇਹਨੂੰ ਲੈ ਕੇ ਜਾਣਾ ਥਾਣੇ ਲੈ ਕੇ ਜਾਣਾ ਸੀ ਗਏ ਆ ਅਗੋਂ ਉਹਨਾਂ ਨੇ ਕਿਹਾ ਕਿ ਤੁਸੀਂ ਬਲ ਹਸਪੀਟਲ ਐ ਕੋਈ ਸੁਣਵਾਈ ਨਹੀਂ ਕੀਤੀ ਸਮੇਤ ਆ ਹਸਬੈਂਡ ਦੀ ਫੋਟੋ ਖਿੱਚ ਲਈਏ ਕਹਿੰਦੇ ਕੋਈ ਵੀ ਇਹਨੂੰ ਹੋ ਗਿਆ ਤੇ ਤੇਰੇ ਤੇ ਐਪਲੀਕੇਸ਼ਨ ਕਰਦਾ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਫਿਰ ਕਹਿੰਦੇ ਇੱਥੇ ਲੈ ਜਾ ਆਪਣੇ ਪੀਪੀ ਆ ਜਿਹੜਾ ਇਹ ਕਿੱਥੇ ਲੱਗਦੀ ਸੀ ਅਸੀਂ ਪੀਪੀਆ ਪੀਪੀਆ ਲੈ ਕੇ ਗਈ ਆਪਣਾਕੇ ਤੇ ਉਥੇ ਲੇਡੀਜ਼ ਪੂਲ ਸੀ ਉਹਨਾਂ ਨੇ ਵੀ ਕਿਹਾ ਅਸੀਂ ਇਹਦਾ ਕੀ ਕਰੀਏ ਤੁਸੀਂ ਇਹਨੂੰ ਲੈ ਆਏ ਅਸੀਂ ਇਹਦਾ ਕੀ ਕਰੀਏ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਫਿਰ ਅਸੀਂ ਘਰੇ ਲੈ ਕੇ ਆਏ ਫਿਰ ਬੁੜੀਆਂ ਵਗੈਰਾ ਨਾਲ ਪਰ ਗੱਲਬਾਤ ਕੀਤੀ ਫਿਰ ਹੁਣ ਉਹ ਐਂਬੂਲੈਂਸ ਆਈ ਹੋਊ ਲੈ ਕੇ ਗਈ ਆ ਲੜਕੀ ਦੇ ਕੋਈ ਸੱਟ ਵਗੈਰਾ ਵੀ ਲੱਗੀ ਸੀ ਨਹੀਂ ਸੱਟ ਵਗੈਰਾ ਕੋਈ ਨਹੀਂ ਲੱਗੀ ਪਤਾ ਨਹੀਂ ਡਰਿੰਕ ਕੀਤੀ ਨਸ਼ਾ ਕੀਤਾ ਇਹਦਾ ਕੋਈ ਨਹੀਂ ਸਾਨੂੰ ਪਤਾ ਜੀ ਜਦੋਂ ਤੁਸੀਂ ਦੇਖਿਆ ਲੜਕੀ ਕਿਹੋ ਜੇ ਹਾਲਾਤ ਦੇ ਵਿੱਚ ਸੀ ਬਿਲਕੁਲ ਬੇਹੋਸ਼ ਸੀ ਕੋਈ ਹੋਸ਼ ਨਹੀਂ ਸੀ ਉਹਨੂੰ ਤੇ ਜਦੋਂ ਅਸੀਂ ਵਾਪਸੀ ਨੂੰ ਉੱਥੇ ਲੈ ਕੇ ਜਾ ਰਹੇ ਸੀ 7 ਨੰਬਰ 'ਚ ਉਦੋਂ ਮੈਂ ਪੁੱਛੀ ਥੋੜਾ ਜਿਹਾ ਹਿੱਲੀ ਮੈਂ ਪੁੱਛਿਆ ਵਕਾ ਕਿ ਤੁਸੀਂ ਕਿੱਥੋਂ ਆਏ ਕਿੱਥੇ ਜਾਣਾ ਤੁਸੀਂ ਅੱਗੋਂ ਮੇਰੇ ਨਾਲ ਹਾਥਾ ਪਾਈ ਕਰਨਾ ਕੋਈ ਲੇਡੀਜ਼ ਓਕੇ ਹਾਂਜੀ ਹੁਣ ਪੁਲਸ ਆਪਣੇ ਨਾਲ ਲੱਗੀ ਹੈ ਹਾਂਜੀ ਠੀਕ ਕੀ ਨਾਮ ਹੈ ਤੁਹਾਡਾ ਮੈਂ ਪ੍ਰਵੇਸ਼ ਕੁਮਾਰ ਪ੍ਰਵੇਸ਼ ਜੀ ਕੀ ਗੱਲ ਹੋਈ ਸੀਗੀ ਅੱਜ ਇਹ ਮੈਂ ਕੁੜੀ ਮੇਰੀ ਸ਼ਾਮੀ ਆ ਦਿਆਣਾ ਚੋਂ ਕਿ ਉਹ ਬੈਕਟਰੀ ਸੀ ਕਿ ਕਹਿੰਦੀ ਮੈਂ ਬੱਸ ਸਟੈਂਡ ਜਾਣਾ ਕੋਈ ਚੰਗੀ ਭਲੀ ਸੀ ਜੀ ਤੇ ਮੈਨੂੰ ਆ ਨੂੰ ਮੈਂ ਬੱਸ ਸਟੈਂਡ ਲੈ ਕੇ ਨਾਲ ਦੋ ਹੋਰ ਵੀ ਸਵਾਰੀ ਬੈਠੀਆਂ ਸੀਗੀਆਂ ਉਹ ਉਤਰ ਗਈਆਂ ਇਹਨੂੰ ਮੈਂ ਕਿਹਾ ਪੰਜੀ ਬੱਸ ਸਟੈਂਡ ਆ ਗਿਆ ਤੇ ਆ ਜੋ ਤੇ ਫਿਰ ਕਹਿੰਦੀ ਮੈਂ ਗੜੀ ਜਾਣਾ ਵਾਪਸ ਜੀ ਠੀਕ ਹੈ ਮੈਂ ਗੜੇ ਵਾਪਸ ਨੇ ਆਣ ਲੱਗਾ ਡਿਫੈਂਸ ਕਲੋਨੀ ਮੋੜ ਦੇ ਉੱਤੇ ਇੱਕ ਹੋਰ ਮੁੰਡਾ ਨਾਲ ਬੈ ਗਿਆ ਪੁੱਛੂ ਮੁੰਡਾ ਦਾ ਦਿਆਨਾਨ ਚੌਂਕ ਤੇ ਜਾਣਾ ਮੈਂ ਹਮ ਤੇ ਮੈਂ ਮੈਂ ਕਿਹਾ ਪਾਜੀ ਬੈਜੋ ਨਾਲ ਜੀ ਆ ਤਾਈ ਹੋਟਲ ਦੇ ਕੋਲ ਆਏ ਤੇ ਕੁੜੀ ਪਰਸ਼ ਦੀ ਉੱਤੇ ਡਿੱਗੀ ਉਹ ਮੁੰਡੇ ਨੇ ਫੜਿਆ ਮੈਂ ਤੁਹਾਡੇ ਰਿਕਸ਼ੇ ਤੋਂ ਜਿਹੜਾ ਆ ਬਾਹਰ ਗਿਰ ਕੇ ਨਹੀਂ ਬਾਹਰ ਨਹੀਂ ਗਰੀ ਫਰਸ਼ ਤੇ ਡੇਗੀ ਆਟੋ ਦੀ ਫਰਸ਼ ਤੇ ਆਟੋ ਦੇ ਫਰਸ਼ ਤੇ ਜੀ ਤੋਂ ਮੁੰਡਾ ਕਹਿੰਦਾ ਪਾਜੀ ਰੁੱਕੇ ਰੁੱਕੇ ਉਹ ਡੇਗੀ ਡੇਗੀ ਕੋਈ ਮੈਂ ਦਬਾ ਦਬਾ ਆਟੋ ਰੁਕਿਆ ਤੇ ਹੋਰ ਵੀ ਉੱਥੇ ਲੋਕੀ ਇਕੱਠੇ ਮੁੰਡੇ ਇਕੱਠੇ ਹੋ ਗਏ ਬੰਦੇ ਕਾਫੀ ਅਣਜਾਣ ਵਾਲੇ ਤੇ ਉਹਨੂੰ ਕਹਿੰਦਾ 7 ਨੰਬਰ ਥਾਣੇ ਲੈ ਜਾ ਜੀ ਮੈਂ ਫਿਰ ਸਿੱਧਾ ਘਰੀ ਲੈ ਕੇ ਆ ਆਪਣੀ ਵਾਈਫ ਨੂੰ ਨਾਲ ਲਿਆ ਹੂੰ ਤੇ 7 ਨੰਬਰ ਥਾਣੇ ਗਏ ਕਿੰਨੇ ਵਜੇ ਦੀ ਹੈ ਜਿਹੜੀ ਕਟਣਾ ਹੈਗੀ ਉਹ 8:08 ਵੀਰ ਹੀ ਲੱਗ ਗਈ ਓਕੇ ਉਸੇ ਟਾਈਮ ਹੀ ਲੱਗੇ ਸੀ ਥਾਣੇ ਠੀਕ ਜਦੋਂ ਤੁਸੀਂ ਇਹਨੂੰ ਇੱਥੋਂ ਬਿਠਾਇਆ ਆਪਣੇ ਚੌਂਕ ਤੋਂ ਜਿੱਥੋਂ ਤੁਸੀਂ ਗੱਲ ਕਰਦੇ ਬੀਓ ਤਾਂ ਕਿ ਉਸ ਟਾਈਮ ਲੜਕੀ ਦੇ ਜਿਹੜੇ ਹਾਲਾਤ ਸੀਗੇ ਉਹ ਕਿਹੋ ਜਿਹੇ ਸੀ ਉਸ ਟਾਈਮ ਬਿਲਕੁਲ ਸਹੀ ਸੀਗੀ ਚੰਗੀ ਪੁਲੀਸ ਸੀਗੀ ਓਕੇ ਤੇ ਬਾਅਦ ਚੋਂ ਇੱਕਦਮ ਫਰਸ਼ ਦੇ ਉੱਤੇ ਡਿੱਗਦੀ ਹੂੰ ਵਾਪਸ ਕਹਿੰਦੀ ਕਿ ਮੈਂ ਘੜੀ ਜਾਂਦਾ ਮੈਂ ਤਾਜ ਹੋਟਲ ਦੇ ਕੋਲ ਆ ਕੇ ਤੇ ਇੱਕਦਮ ਫਰਸ਼ ਦੇ ਉੱਤੇ ਡਿੱਗਦੀ ਉਸ ਤੋਂ ਬਾਅਦ ਫਿਰ ਤੁਸੀਂ ਥਾਣੇ ਗਏ ਫਿਰ ਕੀ ਹੋਇਆ ਹਾਂਜੀ ਥਾਣੇ ਮੈਂ ਆਪਣੀ ਵਾਈਫ ਨੂੰ ਲੈ ਗਿਆ ਤੇ ਇਹ ਮੇਰੇ ਆਟੋ ਦੀ ਬੈਟਰੀ ਵੀ ਘੱਟ ਸੀਗੀ ਇਹ ਕਹਿੰਦੇ ਕਿ ਓਕੇ ਭਾਈ ਜੀ ਸੇਲੋ ਹਸਪੀਟਲ ਲੈ ਗਿਆ ਹਮ ਠੀਕ ਹੈ ਤੇ ਮੈਂ ਫਿਰ ਆਪਣੇ ਘਰੇ ਬੈਟਰੀ ਨੂੰ ਕਾਫੀ ਟਾਈਮ ਲੱਗਦਾ 10 12 ਘੰਟੇ ਲੱਗਦੇ ਚਾਰਜ ਕਰਨ ਨੂੰ ਜੀ ਜੇ ਇਕਦਮ ਚਾਰਜ ਨਹੀਂ ਹੁੰਦੀ ਹੈ ਬੈਟਰੀ ਇਹ ਰਿਕਸ਼ਾ ਦੀ ਤੇ ਮੈਂ ਫਿਰ ਆਪਣੇ 112 ਤੇ ਕੋਲ ਕੀਤੀ ਫਿਰ ਪੁਲਿਸ ਫਿਰ ਆਈ ਕੈਨਟ ਅੱਧੇ ਪੌਣੇ ਘੰਟੇ ਬਾਅਦ ਆਈ ਤੇ ਲੇਡੀਜ਼ ਕਨਸਟੇਬਲ ਕੋਈ ਨਾਲ ਕੋਈ ਨਹੀਂ ਸੀ ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ ਪਤਾ ਲੱਗਿਆ ਸੀਗਾ ਲੇਡੀਜ਼ ਕੋਣ ਹੈ ਕੋਣ ਨਹੀਂ ਕਿਉਂਕਿ ਉਹ ਹੱਥੋ ਪਾਈ ਵੀ ਕਰਦੀ ਪਈ ਸੀਗੀ ਇੱਥੇ ਲੋਕਾਂ ਨਾਲ ਜੀ ਆਡੀ ਆਪਣੇ ਮੇਰੀ ਪਰਜਾਈਆਂ ਮੇਰੀ ਅਮੀਰ ਘਰ ਦੀ ਨੇ ਰੋਟੀ ਵੀ ਦਿੱਤੀ ਉਹਨੂੰ ਤੇ ਉਹਨੇ ਰੋਟੀ ਵੀ ਨਹੀਂ ਚੱਕ ਕੇ ਮਾਰੀ ਉਹਨੂੰ ਬਾਹਰ ਅੱਗੋ ਹੱਥੀ ਪੈਂਦੀ ਸੀ ਜੀ ਹੁਣ ਪੁਲਿਸ ਆਈ ਸੀਗੀ ਹਾਂਜੀ ਪੁਲਿਸ ਆਈ ਤੇ ਉਹ ਆਪਣੇ ਐਂਬੂਲੈਂਸ ਲੈ ਕੇ ਲੜਕੀ ਨੂੰ ਲੈ ਗਈ ਹਾਂਜੀ ਲੈ ਗਈ ਲੜਕੀ ਨੂੰ ਓਕੇ ਕੀ ਤੁਸੀਂ ਮੰਗ ਕੀਤੀ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੈਂ ਇਹ ਮੰਗ ਕੀਤੀ ਕਿ ਹ ਮੇਰਾ ਏਐਸਆਈ ਸਾਹਿਬ ਮੇਰਾ ਨੰਬਰ ਲੈ ਕੇ ਲੈ ਗਏ ਐਡਰੈਸ ਲੈ ਕੇ ਲੈ ਗਏ ਆ ਜੀ ਤੇ ਉਹ ਪਹਿਲੇ ਵੀ ਲੇਡੀਜ਼ ਦੀਦੀ ਨਾਲ ਕਾਫੀ ਮਿਲ ਕੇ ਇਦਾਂ ਉਹ ਚੀਚੀ ਬੋਲਦੇ ਸੀਗੇ ਜੀ ਤੇ ਉਹ ਸਵਾਲ ਪੁੱਛਦੇ ਅੱਗੂ ਗਲਤ ਜਵਾਬ ਦਿੰਦੇ ਸੀਗੇ ਜੀ ਮਾਜੂ ਆਪਣੇ ਕੀ ਲੱਗਦਾ ਜੇ ਪ੍ਰਸ਼ਾਸਨ ਦਾ ਬਿਹੇਵੀਅਰ ਹੀ ਇਦਾਂ ਦਾ ਰਹੂਗਾ ਤੇ ਆਮ ਜਨਤਾ ਫਿਰ ਕਿਤੇ ਭਰੋਸੇ ਨਹੀਂ ਕਿਸੇ ਪਰੋਸੇ ਨਹੀਂ ਕਿਸੇ ਪਰੋਸੇ ਨਹੀਂ ਜੀ ਇਦਾਂ ਨੇ ਡਰਿੰਕ ਕੀਤੀ ਹੋਈ ਆ ਚੰਮਾ ਜੀ ਹਸਪਤਾਲ ਲਗਾ ਸੀ ਫੈਸਲਵਾਂ ਵਿੱਚ ਹਸਪਤਾਲ ਤੋਂ ਇੱਕ ਵਾਰ ਤੋਂ ਭਾਈ ਹੈ ਕਿ ਅੰਮਲੇ ਸਾਰੀ ਹੈ ਜੀ ਇਹਨੂੰ ਲੈ ਕੇ ਹਸਪਤਾਲ ਜਾ ਰਹੇ ਹਾਂ ਪੁਲਿਸ ਵਾਲੇ ਨੇ ਕੀਤਾ 108 ਤੇ ਫੋਨ ਐਂਬੂਲੈਂਸ ਹਾਂਜੀ ਫੋਨ ਕੀਤਾ ਜੀ ਉਹ ਵੀ ਕੀਤਾ ਤਾਂ ਪਈ ਆ ਭਾਜੀ ਚਲੋ ਤੁਸੀਂ ਪ੍ਰੈਸਰ ਦੀ ਸਾਡੇ ਭਰਾ ਹੀ ਸਰ ਕੋਈ ਮੈਡੀਕਲ ਰਿਪੋਰਟ ਹੈਗਾ ਉਹਨੇ ਕੋਈ ਨਹੀਂ ਡਰਿੰਕ ਕੀਤਾ ਕੋਈ ਇਹਨੂੰ ਡਾਕਟਰ ਦੱਸੂਗਾ ਨਾ ਤੁਸੀਂ ਕਿਹਾ ਮੈਂ ਡਰਿੰਕ ਕੀਤੀ ਕੋ ਆਪਣੇ ਕੋਲ ਮਤਲਬ ਕੋਈ ਮੈਡੀਕਲ ਡਾਕਟਰ ਦਾ ਕੋਈ ਚੈੱਕ ਅਪ ਹੋਇਆ ਹੀ ਆ ਵੀ ਡਰਿੰਕ ਕੀਤੀ ਉਹ ਲੜਕੀ ਨੇ ਤੁਹਾਨੂੰ ਇਹ ਪ੍ਰੈਸਰ ਵਾਲੇ ਬੁਲਾਣੇ ਕੇ ਨੇ ਫੋਨ ਕੀਤਾ ਸਰ ਪਤਾ ਲੱਗਿਆ ਕਿ ਵਿਅਕਤੀ ਨੇ ਇਸ ਲੇਡੀਜ਼ ਨੂੰ ਕਿੱਥੋਂ ਲਿਆ ਸੀ ਤੇ ਕੋਈ ਪੇਪਰ ਸਾਰਾ ਨਾ ਦੱਸੋ ਕੀ ਕੀ ਇਹ ਦੱਸੋ ਸਾਰੇ ਜਿਸ ਤਰ੍ਹਾਂ ਕੀ ਤੁਹਾਡੇ ਆਈਓ ਸਾਹਿਬ ਨੇ ਆਏ ਹੋਏ ਹਾਂਜੀ ਉਹਨਾਂ ਨੂੰ ਆਇਆ ਨਹੀਂ ਅੱਧਾ ਘੰਟਾ ਹੋ ਗਿਆ ਕੰਫੀ ਕੰਫੀ ਘੰਟਾ ਹੋ ਗਿਆ ਜੀ ਘੰਟਾ ਹੋ ਗਿਆ ਜੀ ਇੱਕ ਤੇ ਉਹ ਜਿਹੜਾ ਜਵਾਬ ਪੁੱਠਾ ਦਿੰਦੇ ਉਹਨੂੰ ਪੁੱਛੋ ਜੀ ਭਾਈ ਸਾਹਿਬ ਕੀ ਹੋਇਆ ਕਹਿੰਦੇ ਤੁਹਾਨੂੰ ਪਤਾ ਹੀ ਹੈ ਪਹਿਲੀ ਗੱਲ ਲੈ ਲੈਡੇ ਪੁਲਿਸ ਨਾਲ ਦੀ ਲੈ ਕੇ ਆਏ ਉਹ ਸਾਡੇ ਦੇਖੋ ਲੈ ਦੀ ਫੋਟੋ ਆਨੂੰ ਘਰੋਂ ਮੈਂ ਬੁਲਾਉਣ ਹੋਣੇ ਉਹਨੂੰ ਜੋ ਵੀ ਕਰਾਂਗੇ ਅਸੀਂ ਇਹ ਤਾਂ ਜੋ ਵੀ ਕਾਰਵਾਈ ਬੰਦੀ ਪੂਰੀ ਕਰਾਂਗੇ ਇਹ ਐਸੇ ਤੁਸੀਂ ਮੌਕੇ ਤੇ ਪਹੁੰਚ ਕੇ ਕਹਿ ਰਹੇ ਕਿ ਬਲਾਲ ਮੰਗੇ ਪਰ ਉਹ ਤਾਂ ਨਾ ਹੀ ਨਹੀਂ ਰਹਿਲੇ ਅੱਜ ਤੁਹਾਡੇ ਆਈਓ ਸਾਹਿਬ ਐਸੋ ਪਹਿਲਾਂ ਇੱਕ ਨਾ ਪਤਾ ਨਹੀਂ ਘਰੋਂ ਲੜਿਆ ਕਿੱਥੇ ਆਇਆ ਇਹ ਇੱਕ ਲੜੀ ਇੱਕ ਮਿੰਟ ਐਸਐਚਓ ਸਾਹਿਬ ਪੀਸੀਆਰ ਅੱਧਾ ਘੰਟਾ ਖੜੀ ਹੋਈ ਪੀਸੀਆਰ ਨੂੰ ਇਨਫੋਰਮ ਆ ਪੀਸੀਆਰ ਦਾ ਇਹਨਾਂ ਦਾ ਤਾਂ ਤਰਮੰਦਾ ਘਟੋ ਘਟ ਖੁਦ ਐਂਬੂਲੈਂਸ ਬੁਲਾ ਕੇ ਘਟੋ ਘਟ ਕੁੜੀ ਨੂੰ ਭੇਜ ਦਿੱਤਾ ਸਕਦਾ ਇਹਨਾਂ ਨੇ ਕੰਮ ਹੀ ਨਹੀਂ ਹੋਣਾ ਸੀਗਾ ਪਹਿਲੇ ਪੀੜਤ ਪਲਵਾਰਾ ਦਾ ਕਹਿਣਾ ਹੈ ਕਿ ਆਪਾਂ ਨਾਕੇ ਤੱਕ ਵੀ ਗਏ ਸੀਗੇ ਲੇਡੀਜ਼ ਕਨਸਟੇਬਲ ਵੀ ਉੱਥੇ ਮਿਲੀ ਉਹਨਾਂ ਦਾ ਕਹਿਣਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਜਦ ਕਾਨੂੰਨ ਦੇ ਰਖਸ਼ ਪਬਲਿਕ ਸਰਵੰਟ ਇੱਦਾਂ ਦੇ ਵਰਡਿੰਗ ਪਬਲਿਕ ਵਾਸਤੇ ਬੋਲੂਗੇ ਫਿਰ ਲੋਕਾਂ ਦੇ ਮਨ ਦੇ ਵਿੱਚ ਤਾਂ ਪੁਲਿਸ ਦਾ ਤਾਂ ਵਿਸ਼ਵਾਸ ਤਾਂ ਖਤਮ ਹੋਏਗਾ ਹੁਣ ਮੈਂ ਆ ਗਿਆ ਮੈਂ ਸਾਰਾ ਠੀਕਾ ਨਹੀਂ ਕ ਤੌਲੇ ਨਹੀਂ ਕੋਈ ਇਦਾਂ ਦੀ ਗੱਲ ਹੈ ਨਹੀਂ ਕੋਈ ਵੀ ਸਾਡੇ ਆਈ ਉਹਦੀ ਪਰ ਫੇ ਵੀ ਜੇ ਉਹਨੇ ਕੋਈ ਕਿਹਾ ਤਾਂ ਸਰ ਲਾਈਵ ਰਿਕਾਰਡ ਹੋਈ ਹੈ ਜੀ ਸਾਰੇ ਜੀ ਸਾਰੇ ਚੈਨਲਾਂ 'ਚ ਚੱਲੇ ਜੀ ਲਾਈਵ ਹੀ ਮੈਨੂੰ ਜੀ ਮੈਂ ਉਹ ਵੀ ਦੇਖ ਦਿੰਦਾ ਸਰ ਸੀਪੀ ਸਾਹਿਬ ਇੱਕ ਤਰਫਾ ਬੋਲ ਰਹੇ ਆ ਲੋਕਾਂ ਦੇ ਵਿੱਚ ਪੁਲਿਸ ਦਾ ਪਿਆਰ ਬਣਾ ਕੇ ਰੱਖਣਾ ਤੇ ਅਫਸਰਾਂ ਦੇ ਇਦਾਂ ਦੇ ਵਿਚਾਰ ਰੋਗੇ ਤੇ ਫਿਰ ਕਿਦਾਂ ਚੱਲੇਗਾ ਪਿਆਰ ਨਾ ਬੋਲ ਰਹੇ ਦੇਖੋ ਤੁਸੀਂ ਕਿਹਨੇ ਪਿਆਰ ਤੁਸੀਂ ਵੀ ਸਰ ਅਫਸਰ ਹੀ ਹੋ ਤੁਸੀਂ ਇੰਨਾ ਲਾਈਵ ਫਲਾਈਟਲੀ ਗੱਲ ਕਰ ਰਹੇ ਹੋ ਫਿਰ ਇਦਾਂ ਦੇ ਥੱਲੇ ਮੁਲਾਜ਼ਮ ਇਦਾਂ ਦੇ ਗੱਲ ਕਰੋਗੇ ਫਿਰ ਲੋਕੀ ਕਿਤੇ ਜਾਓਗੇ ਆਈਓ ਸਾਹਿਬ ਦਾ ਦੇਖੋ ਕਿੰਨਾ ਫਰਕ ਉਹਨਾਂ ਦਾ ਇਹ ਤਾਂ ਸੀਪੀ ਪੁਲਿਸ ਅਧਿਕਾਰੀ ਨੇ ਕਿਹਾ ਕਿ ਨਸ਼ੇੜੀ ਕੁੜੀ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ ਅਤੇ ਮੌਕੇ ਤੇ ਮੁਹੱਲਾ ਵਾਸੀਆਂ ਨੂੰ ਵੀ ਸ਼ਾਂਤ ਕਰ ਦਿੱਤਾ ਗਿਆ। ਖੈਰ ਪਹਿਲਾਂ ਇਕੱਲੇ ਮੁੰਡੇ ਹੀ ਨਸ਼ਾ ਕਰਿਆ ਕਰਦੇ ਸਨ ਪਰ ਹੁਣ ਇਸ ਨਸ਼ੇ ਦੀ ਦਲਦਲ ਦੇ ਵਿੱਚ ਕੁੜੀਆਂ ਵੀ ਧਸਦੀਆਂ ਜਾ ਰਹੀਆਂ ਹਨ। ਸੋ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਨਸ਼ੇ ਤੇ ਠੱਲ ਪਾਉਣ ਲਈ ਕੋਈ ਠੋਸ ਕਦਮ ਚੁੱਕਣ ਦੀ ਲੋੜ ਹੈ। ਹਕੀਕੀ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।